ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ JASBIR SINGH DIMPA ਦੇ ਹੱਕ 'ਚ PATTI ਹਲਕੇ ਦੇ ਵਿਧਾਇਕ ਹਰਮਿੰਦਰ ਸਿੰਘ ਗਿੱਲ ਵੱਲੋਂ ਵਿਸ਼ਾਲ ਰੈਲੀ ਕੀਤੀ ਗਈ, ਜਿਸ ਵਿੱਚ ਹਜ਼ਾਰਾਂ ਕਾਂਗਰਸੀ ਵਰਕਰਾਂ ਨੇ ਹਾਜ਼ਰੀ ਭਰੀ। ਇਸ ਮੌਕੇ TARN Taran ਦੇ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਜੀ, PATTI ਤੋਂ ਵਿਧਾਇਕ ਹਰਮਿੰਦਰ ਸਿੰਘ ਗਿੱਲ ਜੀ, ਖੇਮਕਰਨ ਤੋਂ ਵਿਧਾਇਕ ਸੁਖਪਾਲ ਸਿੰਘ ਭੁੱਲਰ ਤੋਂ ਇਲਾਵਾ ਸੈਂਕੜੇ ਕਾਂਗਰਸੀ ਆਗੂ ਹਾਜ਼ਰ ਸਨ। ਇਸ ਮੌਕੇ JASBIR SINGH DIMPA ਨੇ ਸੰਬੋਧਨ ਕਰਦਿਆਂ AKALI ਭਾਜਪਾ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਤੇ ਉਹਨਾਂ ਕਿਹਾ ਕਿ ਕੇਂਦਰ 'ਚ ਕਾਂਗਰਸੀ ਸਰਕਾਰ ਬਣਾਓ, ਅਸੀਂ ਤੁਹਾਡੇ ਹਰ ਮੁਸ਼ਕਲ ਨੂੰ ਹੱਲ ਕਰਾਂਗੇ।
MANMOHAN SINGH ਜੀ ਸ਼ਾਂਤ ਰਹਿ ਕੇ ਆਪਣਾ ਕੰਮ ਕਰਦੇ ਸਨ, ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਂਦੇ ਸਨ। ਮੇਰੇ ਵੀਰੋ, ਕੋਈ ਅੱਜ ਤੁਸੀਂ ਗੂਗਲ ਦੇ ਉੱਤੇ ਸਾਰੇ ਜਣੇ ਇੰਟਰਨੈਟ ਵੇਖਦੇ ਹੋ, ਇੰਟਰਨੈਟ ਦੇ ਉੱਤੇ ਸਰਚ ਮਾਰੋ, ਜਦੋਂ ਵੀ ਸਰਚ ਮਾਰੋਗੇ ਦੁਨੀਆ ਦਾ ਸਭ ਤੋਂ ਝੂਠਾ ਤੇ ਮੂਰਖ ਪ੍ਰਧਾਨ ਮੰਤਰੀ ਕੌਣ ਹੈ? ਸਭ ਤੋਂ ਪਹਿਲੀ ਫੋਟੋ ਨਰਿੰਦਰ MODI ਦੀ ਆਉਂਦੀ ਹੈ। ਇਸ ਨੇ ਪੰਜਾਬੀਆਂ ਨੂੰ ਸ਼ਰਮਸਾਰ ਕੀਤਾ ਹੈ। ਮੇਰੇ ਵੀਰੋ, ਅੱਜ ਕਿਸੇ ਨੂੰ ਨਹੀਂ ਪਤਾ MODI ਕਿੰਨੀਆਂ ਪੜ੍ਹਿਆ ਵਾ। ਮੇਰੇ ਵੀਰੋ, 10ਵੀਂ ਤੱਕ ਦਾ ਸਰਟੀਫਿਕੇਟ ਹੈ ਨਹੀਂ ਉਹਦੇ ਕੋਲ, ਤੇ ਡਾਕਟਰ MANMOHAN SINGH ਹੋਣਾ ਨੇ 2 PhDਆਂ ਕੀਤੀਆਂ, 9 PhDਆਂ ਕੀਤੀਆਂ। ਤੇ ਮੇਰੇ ਵੀਰੋ, ਅੱਜ ਮਾਣ ਨਾਲ ਡਾਕਟਰ ਸਾਹਿਬ ਨੂੰ ਡਾਕਟਰ MANMOHAN SINGH ਜੀ ਕਿਹਾ ਜਾਂਦਾ ਸੀ, ਤੇ ਨਰਿੰਦਰ MODI ਨੂੰ ਕੀ ਕਿਹਾ ਜਾਂਦਾ? ਚੌਂਕੀਦਾਰ ਨਰਿੰਦਰ MODI. 5 ਪੜ੍ਹ ਕੇ ਤੇ ਫਿਰ ਚੌਂਕੀਦਾਰ ਹੀ ਲੱਗਿਆ ਜਾਣਾ ਵੀਰੋ, ਵੱਡਾ ਬੰਦਾ ਨਹੀਂ ਬਣਿਆ ਜਾਣਾ। ਜੋ ਹਰਮਿੰਦਰ ਸਿੰਘ ਜੀ ਗਿੱਲ ਸਾਹਿਬ MLA ਸਾਹਿਬ ਪ੍ਰਤੀ, ਕੈਪਟਨ ਅਮਰਿੰਦਰ ਸਿੰਘ ਜੀ ਪ੍ਰਤੀ, CONGRASS ਪ੍ਰਤੀ ਜੋ ਪਿਆਰ ਹੈ ਉਹ ਵੇਖ ਕੇ ਮਨ ਗਦਗਦ ਹੋ ਉੱਠਿਆ ਹੈ। ਮੇਰੇ ਵੀਰੋ, ਇੰਨਾ ਕੰਮ ਦੇ ਦਿਨਾਂ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਸੰਗਤਾਂ ਦਾ ਆਉਣਾ ਤੇ ਮਨਾਂ ਮੂੰਹੀ ਪਿਆਰ ਦੇਣਾ, ਮੈਂ ਸਮਝਦਾ ਕਿ ਇਹ ਇੱਕ ਜਿੱਤ ਦੀ ਨਿਸ਼ਾਨੀ ਹੈ। ਮੇਰੇ ਸਾਥੀਓ, ਇਹ PATTI ਇੱਕ ਐਸਾ ਹਲਕਾ ਹੈ ਮੈਂ ਜਿਸ ਨੂੰ ਬੜਾ ਵਲੁੰਦਰਿਆ ਹੈ, ਜਿਸ ਨੂੰ ਇਹਨਾਂ ਨੇ AKALI ਇੱਥੋਂ ਤਕਰੀਬਨ 20 ਸਾਲ ਜਿਹੜੇ ਆ ਇਹਨਾਂ ਨੇ ਇਸ ਹਲਕੇ ਤੋਂ ਜਿੱਤਦੇ ਰਹੇ ਨੇ। ਤੇ ਮੇਰੇ ਵੀਰੋ, ਹੁਣ ਗਿੱਲ ਸਾਹਿਬ ਨੇ, ਹਰਮਿੰਦਰ ਸਿੰਘ ਗਿੱਲ ਹੋਣਾ ਨੇ ਮਲਮ ਲਾ ਕੇ ਇਸ ਹਲਕੇ ਨੂੰ ਤਰੱਕੀ ਵਾਲੇ ਪਾਸੇ ਨੂੰ ਤੋਰਿਆ ਹੈ। ਅੱਜ ਚਾਰ ਚੁਫੇਰੇ ਵਿਕਾਸ ਦਾ ਕੰਮ ਹੋ ਰਿਹਾ ਹੈ। ਮੈਂ ਗਿੱਲ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਗਿੱਲ ਸਾਹਿਬ, ਇਸ ਹਲਕੇ ਦੇ ਲੋਕਾਂ ਦਾ ਜੋ ਪਿਆਰ ਹੈ, ਜੋ ਤੁਹਾਡੇ ਕਰਕੇ ਮੇਰੇ ਨਾਲ ਪਿਆਰ ਕਰ ਰਹੇ ਨੇ, ਕਿ ਇਸ ਇਲਾਕੇ ਨੂੰ ਨਾ ਕੋਈ ਗ੍ਰਾਂਟਾਂ ਦੀ ਨਾ ਪ੍ਰੋਜੈਕਟਾਂ ਦੀ ਅਸੀਂ ਕੋਈ ਕਮੀ ਨਹੀਂ ਆਉਣ ਦੇਵਾਂਗੇ।
ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਦੇਖੋ, ਪੰਥ ਖਖਵਾਉਣ ਵਾਲੇ ਥਾਂ ਥਾਂ ਤੇ ਸਟੇਜਾਂ ਦੇ ਉੱਪਰ ਨੱਚਣ ਗਾਉਣ ਵਾਲੀਆਂ ਤੇ ਆਮ ਤੌਰ ਤੇ ਸ਼ਰਾਬ ਵਰਤਾਉਂਦੇ ਵੇਖੇ ਗਏ ਆ, ਪਰ ਇਹ ਬੇਸ਼ੱਕ ਕਾਂਗਰਸ ਨੂੰ ਜੋ ਮਰਜ਼ੀ ਕਹੀ ਜਾਣ, ਪਰ ਅਸੀਂ ਢਾਡੀ ਲਾਏ ਆ ਤੇ ਗੁਰੂ ਕਾ ਲੰਗਰ ਲਾਇਆ ਤੇ ਅਖੀਰ ਤੇ ਢੋਲ ਥੋੜਾ ਜਿਹਾ ਖੜਕਾਇਆ ਜਗੀਰ ਕੌਰ ਦਾ, ਫਿਰ ਤੁਹਾਨੂੰ ਖੜਕਾਉਣਾ ਹੀ ਪੈਣਾ ਇਹਨਾਂ। Thank you very much. ਅਸੀਂ ਘੱਟੋ ਘੱਟ 25,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤਾਂਗੇ ਇੱਥੋਂ।